ਹਾਂ ਕਿਸਾਨ ਵੀਰੋ, ਅੱਜ ਆਪਾਂ ਆਏ ਬਰਨਾਲਾ ਮੰਡੀ। ਨਿਊ ਹਾਲੈਂਡ 3630, 2022 ਮਾਡਲ ਟਰੈਕਟਰ ਜਮਾਂ ਸਾਫ ਹੈ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਜਮਾਂ ਓਰੀਜਨਲ ਟਰੈਕਟਰ, ਰੰਗ ਵਗੈਰਾ ਜਮਾਂ ਓਕੇ ਆ। ਟਾਇਰ ਜਮਾਂ ਨਵੇਂ ਪਏ ਨੇ, MRF ਦੇ ਟਾਇਰ ਨੇਗੇ, 16 9 28 ਦੇ। ਸਾਈਡ ਗੇਅਰ, ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, ਮੀਟਰ ਵਗੈਰਾ। ਨਿਊ ਹਾਲੈਂਡ 3630 ਸਪੈਸ਼ਲ ਐਡੀਸ਼ਨਲ, ਡੰਡਾ ਡਰਾਬਰ ਸਮੇਤ ਆ। ਬੈਕ ਸਾਈਡ ਟਰੈਕਟਰ ਦੀ ਚੈੱਕ ਕਰ ਸਕਦੇ ਹੋ। ਸਪੈਸ਼ਲ ਐਡੀਸ਼ਨਲ ਨਿਊ ਹਾਲੈਂਡ 3630 TX। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਆਪਾਂ ਬਾਈ ਦਾ ਨੰਬਰ ਪਾਵਾਂਗੇ, ਕੰਟੈਕਟ ਕਰਕੇ ਟਰੈਕਟਰ ਲੈ ਸਕਦੇ ਹੋ। 2022 ਮਾਡਲ, ਰੇਟ 8,90,000। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬ। ਧੰਨਵਾਦ ਜੀ। ਸਟੈਂਡਰਡ DI 460, 2016 model ਹੈ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਜਮਾਂ ਸਾਫ ਹੈ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, ਸਾਈਡ ਗੇਅਰ ਹੈ। 16 ਦੇ ਟਾਇਰਾਂ 'ਚ, ਟਾਇਰ ਜਮਾਂ ਨਵੇਂ ਪਏ ਨੇ, ਡਰਾਬਰ ਸਮੇਤ ਹੈ। ਬੈਕ ਸਾਈਡ ਟਰੈਕਟਰ ਦੇਖ ਸਕਦੇ ਹੋ, ਸਟੈਂਡਰਡ 460 DI, double clutch. 2016 model, rate 4,55,000।
ਆਪਾਂ ਤੁਹਾਡੇ ਲਈ ਲੈ ਕੇ ਆਏਂਗੇ 2023 ਮਾਡਲ ਜੌਨ ਡੀਅਰ 4x4। Demand ਹੈਗੀ ਆ ਟਰੈਕਟਰ ਦੀ 10,45,000 ਰੁਪਈਆ। ਕੰਡੀਸ਼ਨ ਦਾ ਟਰੈਕਟਰ ਬਿਲਕੁਲ ਸਾਫ ਸੁਥਰਾ ਪਿਆ ਹੈਗਾ। 5210 ਗੇਅਰ ਪ੍ਰੋ। ਕਰੋ ਚੈੱਕ ਕੰਡੀਸ਼ਨ ਟਰੈਕਟਰ ਦੀ। ਰੰਗ ਪੇਂਟ ਆਇਆ ਟਰੈਕਟਰ ਦਾ ਕਿਸੇ ਪਾਸੇ ਨਹੀਂ ਲਿਆ। ਬਾਕੀ ਟਾਇਰ ਵੀ ਚਾਰੇ ਟਰੈਕਟਰ ਦੇ ਨਵੇਂ ਪਏ ਨੇ। ਬਾਕੀ ਵੱਡੇ ਟਾਇਰਾਂ 'ਚ ਟਰੈਕਟਰ ਦੇ ਵੇਟ ਲੱਗੇ ਹੋਏ ਨੇ ਮਿੱਤਰੋ। ਪਿਛਲੇ ਪਾਸੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ, ਡਬਲ ਡਿਸਟ੍ਰੀਬਿਊਟਰ।
ਜਿਸ ਕਿਸੇ ਬਾਈ ਨੇ ਟਰੈਕਟਰ ਖਰੀਦਣਾ 4x4 5210 John Deere, screen ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਿਲਕੁਲ ਸਾਫ ਸੁਥਰਾ ਟਰੈਕਟਰ। ਬਾਕੀ ਦੂਜੀ ਸਾਈਡ ਤੋਂ ਟਰੈਕਟਰ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ। ਬਾਕੀ ਰਿਮ ਵਗੈਰਾ ਚੈੱਕ ਕਰ ਲਓ ਦੂਜੀ ਸਾਈਡ ਤੋਂ, ਵੇਟ ਦੂਜੀ ਸਾਈਡ ਵੀ ਟਰੈਕਟਰ ਤੇ ਲੱਗਿਆ ਹੋਇਆ ਹੈਗਾ। ਵੱਡੇ ਟਾਇਰਾਂ 'ਚ ਦੋਨਾਂ ਦੇ ਟਰੈਕਟਰ ਦੇ ਵੇਟ ਨੇ। ਬਾਕੀ ਸੈਂਟਰ 'ਚੋਂ ਟਰੈਕਟਰ ਚੈੱਕ ਕਰ ਲਓ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਹੈਗਾ। ਜੌਂਡੀਅਰ 5210 4x4। ਜਿਸ ਕਿਸੇ ਬਾਈ ਨੇ ਟਰੈਕਟਰ ਖਰੀਦਣਾ, 2023 ਮਾਡਲ 5210, ਡਿਮਾਂਡ ਹੈਗੀ ਇਹਦੀ 10,45,000 ਰੁਪਈਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ 5210 ਜੌਂਡੀਅਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਬਾਕੀ ਮੂਹਰਲੇ ਪਾਸੇ ਵੀ ਟਰੈਕਟਰ ਦੇ ਵੇਟ ਲੱਗੇ ਹੋਏ ਨੇ। ਬਿਲਕੁਲ ਸਾਫ ਸੁਥਰਾ, ਬਿਲਕੁਲ ਨਵਾਂ ਟਰੈਕਟਰ ਪਿਆ ਹੈਗਾ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਜਲਦੀ ਜਲਦੀ ਟਰੈਕਟਰ ਖਰੀਦ ਲਓ। ਕਰੋ, ਬਿਲਕੁਲ ਨਵਾਂ ਟਰੈਕਟਰ ਪਿਆ ਹੈਗਾ, 2023 ਮਾਡਲ 5210 4x4
ਆ, ਗੇਅਰ ਪ੍ਰੋ।
ਟਰੀ ਲੈ ਕੇ ਆਏਂਗੇ 2006 ਮਾਡਲ ਸਵਰਾਜ 855 FE। Demand ਹੈਗੀ ਇਹਦੀ 2,95,000 ਰੁਪਈਆ। ਕੰਡੀਸ਼ਨ ਦਾ ਟਰੈਕਟਰ ਬਿਲਕੁਲ ਸਾਫ ਸੁਥਰਾ ਪਿਆ ਹੈਗਾ। ਬਾਕੀ ਟਾਇਰ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ ਦੇ, ਵਧੀਆ ਕੰਡੀਸ਼ਨ 'ਚ ਪਏ ਨੇ। ਬਾਕੀ ਰਿਮ ਵਗੈਰਾ ਚੈੱਕ ਕਰ ਲਓ। ਸੈਂਟਰ 'ਚ ਟਰੈਕਟਰ ਤੁਹਾਨੂੰ ਚੈੱਕ ਕਰਾ ਦਿੰਦੇ ਆ। 2006 ਮਾਡਲ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਹੈਗਾ। ਮਗਰਾਟਾਂ ਤੇ ਟੇਪ ਹੋਈ ਹੋਈ ਆ। ਬਾਕੀ ਦੂਜੇ ਪਾਸਿਓਂ ਟਰੈਕਟਰ ਦੀ ਕੰਡੀਸ਼ਨ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਆ। ਜਿਸ ਕਿਸੇ ਬਾਈ ਨੇ 2006 ਮਾਡਲ ਟਰੈਕਟਰ ਖਰੀਦਣਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਾਕੀ ਰਿਮ ਵਗੈਰਾ ਦੂਜੀ ਸਾਈਡ ਤੋਂ ਚੈੱਕ ਕਰ ਸਕਦੇ ਹੋ। ਮਗਰਾਟ ਨੀਚਲੇ ਪਾਸੋਂ ਚੈੱਕ ਕਰਾ ਦਿੰਦੇ ਆਪਾਂ ਤੁਹਾਨੂੰ। ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਹੈਗਾ। ਚਲੋ ਚੈੱਕ। ਬਾਕੀ ਟੇਪ ਟਰੈਕਟਰ ਨੂੰ ਬਿਲਕੁਲ ਹੋਈ ਹੋਈ ਆ ਵਧੀਆ। ਬਾਕੀ ਸਟਿੱਕਰ ਵੀ ਸਮੋਕ ਕਰਾਇਆ ਹੋਇਆ ਬਾਈ ਦੇ, ਸ਼ੌਂਕ ਨਾਲ ਰੱਖਿਆ ਹੋਇਆ। 2006 ਮਾਡਲ, ਡਿਮਾਂਡ ਹੈਗੀ ਇਹਦੀ 2,95,000 ਰੁਪਈਆ। ਜਿਸ ਕਿਸੇ ਬਾਈ ਨੇ 2006 ਮਾਡਲ ਟਰੈਕਟਰ ਖਰੀਦਣਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ।
ਹਾਂ ਕਿਸਾਨ ਵੀਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸਵਰਾਜ 855 2021 ਮਾਡਲ, 3 ਸਪੀਡ। ਇਹ ਟਰੈਕਟਰ ਵਿਕਾਊ ਆ। ਸਵਰਾਜ 855 2021 ਮਾਡਲ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਜਮਾਂ ਸਾਫ਼ ਪਈ ਹੈ। 21 ਮਾਡਲ ਟਰੈਕਟਰ ਆ।
ਸਾਈਡ ਗੇਅਰ ਹੈ, ਮੀਟਰ ਵਗੈਰਾ ਚੈੱਕ ਕਰ ਸਕਦੇ ਹੋ। ਟਾਇਰ ਦੇਖ ਸਕਦੇ ਹੋ, ਜਮਾਂ ਨਵੇਂ ਪਏ ਨੇ, 85 ਪੈਸੇ ਵਾਂਗੂ, 85 90 ਪੈਸੇ।
ਦੱਸਦੇ ਕੁਛ ਵੀਡੀਓ 'ਚ ਕਿ ਟਰੈਕਟਰ ਵਿਕਾਊ ਆ ਬਈ।
ਕੰਡੀਸ਼ਨ ਜਮਾਂ ਇੱਕ ਨੰਬਰ, ਮਗਰਾਟ ਵਗੈਰਾ ਚੈੱਕ ਕਰ ਸਕਦੇ ਹੋ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ, ਨੰਬਰ ਸਕਰੀਨ ਤੇ ਚੱਲ ਰਿਹਾ, ਕੰਟੈਕਟ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। 2021 ਮਾਡਲ ਹੈ, ਮੀਟਰ ਦੇਖ ਲਓ।
ਉਹ ਕਰਾਂਗੇ, ਐਡਿਟ ਕਰਕੇ ਉਹ ਕਰਾਂਗੇ ਮਾੜੀ ਜਿਹੀ।
ਸਾਫ ਪਿਆ, ਜਾਇਜ਼ ਰੇਟ ਤੇ।
ਐਡਿਟ ਜੇ ਕਰਕੇ ਉਹ ਕਰਾਂਗੇ ਮਾੜੀ ਜਿਹੀ।
ਡਿਮਾਂਡ ਹੈਗੀ ਇਹਦੀ 7,40,000। 2021 ਮਾਡਲ, ਡਿਮਾਂਡ 7,40,000, ਨੰਬਰ ਸਕਰੀਨ ਤੇ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ। 10ਵੇਂ ਮਹੀਨੇ ਦਾ ਟਰੈਕਟਰ ਹੈ ਜਿਹੜਾ, 21 ਮਾਡਲ। ਆਪਣੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ। ਧੰਨਵਾਦ।